ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ, ਮੈਂ ਸ਼ਾਂਤ ਨਹੀਂ ਕਰੇ।
ਤਸਵੀਰਾਂ ਤੁਸੀਂ ਦੇਖ ਰਹੇ ਹੋ।
ਬੋਲੋ ਨਾ ਬਾਈ।
ਨਹੀਂ ਬੋਲ, ਬਸ ਦੱਸ ਦਿਓ ਕੀ ਹੋਇਆ ਜੀ ਅੱਜ? ਕੀ ਹੋਇਆ, ਕੀ ਹੋਇਆ ਜੀ, ਕੀ ਹੋਇਆ?
ਚੌਦਾਂ ਦਿਨ ਦਾ ਰਿਮਾਂਡ ਜੁਡੀਸ਼ੀਅਲ 'ਚ ਭੇਜ ਦਿੱਤਾ ਜੀ।
ਹਾਂਜੀ।
ਤੇ ਚੌਦਾਂ ਫਰਵਰੀ ਡੇਟ ਪਈ ਅੱਗੇ ਪਟਿਆਲੇ ਜੇਲ੍ਹ 'ਚ ਭੇਜ ਦਿੱਤਾ।
ਪਟਿਆਲੇ ਜੇਲ੍ਹ 'ਚ ਭੇਜਿਆ।
ਤੇ- ਤੇ ਕੀ ਕੀ ਤੁਸੀਂ ਕੀ ਕਿਹਾ ਜੀ ਅੰਦਰ?
ਕੁਛ ਨਹੀਂ, ਉਹ ਬਸ ਜੁਡੀਸ਼ੀਅਲ ਵਾਸਤੇ ਇੱਕ ਆਪਾਂ ਨੇ ਰਿਕੁਐਸਟ ਕੀਤੀ ਸੀ ਤੇ ਜੁਡੀਸ਼ੀਅਲ 'ਚ ਭੇਜ ਦਿੱਤਾ।
ਹਾਂਜੀ।
ਉਹਨਾਂ ਨੇ ਸਾਡੀ ਸਾਡੀ ਜਿਹੜੀ ਰਿਕੁਐਸਟ ਆ, ਐਕਸੈਪਟ ਕਰ ਲਈ, ਜੁਡੀਸ਼ੀਅਲ ਭੇਜਤਾ ਹੈ।
ਠੀਕ ਹੈ ਜੀ।
ਪਟਿਆਲੇ ਜੇਲ੍ਹ 'ਚ।
Thank you.
ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ, ਮੈਂ ਸ਼ਾਂਤ ਨਹੀਂ ਕਰੇ।
ਕੋਈ ਨਾ ਕੋਈ ਨਾ ਬੋਲਣਾ ਨਹੀਂ।
ਸਰ, ਅੱਜ ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਸੀ, ਕੀ ਗੱਲਬਾਤ ਹੋਈ?
ਭਾਨਾ ਸਿੱਧੂ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪੇਸ਼ ਕੀਤਾ ਕੋਰਟ ਦੇ ਵਿੱਚ, ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ ਅ, ਮੰਗਿਆ ਤੇ ਜੋ ਕਿ ਉਹਨੂੰ ਅ, ਕੋਰਟ ਵੱਲੋਂ ਗ੍ਰਾਂਟ ਕੀਤਾ ਗਿਆ। ਚੌਦਾਂ ਫਰਵਰੀ ਉਹਨਾਂ ਦੀ ਡੇਟ ਪਾਈ ਹੈ। ਚੌਦਾਂ ਫਰਵਰੀ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇਲ੍ਹ ਲੈ ਕੇ ਜਾਣਗੇ। ਉੱਥੋਂ ਜਿਹੜੀ ਹੁਣ ਅੱਗੇ ਉਹਨਾਂ ਦੀ ਕਾਰਵਾਈ ਹੈ, ਫਿਰ ਉਸ ਦੇ ਅਕੋਰਡਿੰਗ ਹੋਏਗੀ। ਇਹਨੂੰ ਚੌਦਾਂ ਫਰਵਰੀ ਨੂੰ ਇੱਥੇ ਦੁਬਾਰਾ ਪੇਸ਼ ਕੀਤਾ ਜਾਏਗਾ।
ਸਰ, ਕੇਸ ਹੈ ਕੀ ਹੈ ਇਹਦੇ 'ਚ?
ਕੇਸ ਦਰਅਸਲ ਜੋ ਲੋਕਾਂ ਨੇ ਅ, ਬਾਹਰਲੇ ਬੱਚੇ ਭੇਜਦੇ ਆ, ਉਹਨਾਂ ਦੇ ਜੋ ਪੈਸੇ ਏਜੰਟ ਜਿਹੜੇ ਮਾਰਦੇ ਨੇ, ਜਿਹੜੇ ਕੁਝ ਗਲਤ ਏਜੰਟ ਹੈਗੇ ਨੇ, ਉਹ ਗਲਤ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਇਹ ਲੜਾਈ ਲੜ ਰਿਹਾ ਸੀ ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਦਾ ਇਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਿਹਾ ਸੀ। ਪਰ ਕੁਝ ਕੁ ਜਿਹੜੇ ਗਲਤ ਬੰਦੇ ਨੇ ਇਸ ਲਾਈਨ ਦੇ ਵਿੱਚ, ਅ, ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਝ ਗਲਤ ਬੰਦੇ, ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਸਰਕਾਰ ਤੇ ਦਬਾਅ ਪਾਉਂਦੇ, ਇਹੋ ਜਿਹੇ ਬੰਦਿਆਂ ਦੇ ਖਿਲਾਫ ਪਰਚਾ ਕਰੋ ਵੀ ਸਾਨੂੰ ਉਹ ਕਰਦੇ, ਜੋ ਕਿ ਸਰਾਸਰ ਝੂਠਾ ਪਰਚਾ ਹੈ। ਦੋ ਮਹੀਨੇ ਪਹਿਲਾਂ ਦੀ ਦਰਖਾਸਤ ਹੈ। ਹੁਣ ਜਿਹੜੇ ਤਿੰਨ ਚਾਰ ਪਰਚੇ ਪਏ ਨੇ, ਇਹ ਇਸੇ ਦਾ ਰਿਜ਼ਲਟ ਹੈ ਕਿ ਲੋਕਾਂ ਨੂੰ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੇ ਇਮੀਗ੍ਰੇਸ਼ਨ ਕੰਪਨੀ ਵਾਲੇ ਕੁਝ ਗਲਤ ਬੰਦੇ ਕਰਦੇ ਨੇ ਕੰਮ, ਉਹਨਾਂ ਦੇ ਪ੍ਰੈਸ਼ਰ ਦੇ ਥੱਲੇ ਆ ਕੇ ਸਰਕਾਰ ਨੇ ਇਹਨਾਂ ਦਾ ਧੱਕਾ ਕੀਤਾ, ਜੋ ਕਿ ਸਰਾਸਰ ਝੂਠ ਬੋਲਦਾ।
ਸਰ, ਕੇਸ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ?
ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ ਪੰਜ ਦੀ, I think, ਉਹਦੇ ਵੱਲੋਂ, ਉਹਨਾਂ ਦੇ ਵੱਲੋਂ ਹਰਕਿੰਦਰ ਸਿੰਘ ਕਿੰਦਾ ਜਿਹੜੇ ਉਹਨਾਂ ਦੇ ਓਨਰ ਹੈ, ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ।